ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। Brar Boutique ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਆਪਾਂ ਤੁਹਾਨੂੰ ਹਰ ਰੋਜ਼ ਨਵੀਆਂ ਨਵੀਆਂ ਵੀਡੀਓ ਦਿੰਦੇ ਰਹਿੰਦੇ ਆ, ਠੀਕ ਹੈ ਜੀ। ਅੱਜ ਵੀ ਆਪਾਂ ਤੁਹਾਨੂੰ ਆ ਬਾਟਮ ਤੇ ਵੀਡੀਓ ਦੇ ਰਹੇ ਹਾਂ, ਠੀਕ ਹੈ ਜੀ। ਇਹਨਾਂ ਦੀ ਪੈਂਤੀ ਇੰਚ ਬਾਟਮ ਤਿਆਰ ਹੈ ਜੀ। ਸਿੰਪਲ ਸਟਰੇਟ ਸਲਵਾਰ ਬਣਾਉਣੀ ਹੈ, ਠੀਕ ਹੈ ਜੀ। ਇਹਨਾਂ ਦੇ ਹੈਗਾ ਪਹੁੰਚੇ ਦੇ ਉੱਪਰ ਵਰਕ ਹੈ ਜੀ, ਆਹ ਵਾਲਾ ਧਿਆਨ ਨਾਲ ਦੇਖੋ, ਆਹ ਵਾਲਾ ਵਰਕ ਹੈ, ਠੀਕ ਹੈ ਜੀ। ਤੇ ਇਹ ਇਹਨਾਂ ਦਾ ਪਲੇਨ ਕੱਪੜਾ, ਸੌਫਟ ਕਾਟਨ ਦਾ ਕੱਪੜਾ, ਠੀਕ ਹੈ ਜੀ। ਆ ਇਹਨਾਂ ਦਾ ਸਲਵਾਰ ਹੈਗੀ ਤੇ ਆ ਇਹਨਾਂ ਦਾ ਜੈਂਪਰ ਆ, ਠੀਕ ਹੈ ਜੀ। ਫਲਾਵਰਸ ਆ ਜੈਂਪਰ ਦੇ ਵਿੱਚ, ਜੈਂਪਰ ਤੇ ਵੀ ਡਿਜ਼ਾਈਨਿੰਗ ਕਰਨੀ ਹੈ, ਫਿਰ ਵੀਡੀਓ ਆਪਾਂ ਤੁਹਾਨੂੰ ਦੇਵਾਂਗੇ, ਠੀਕ ਹੈ ਜੀ। ਅੱਜ ਵਾਲੀ ਵੀਡੀਓ ਆਪਾਂ ਸਿਰਫ ਸਲਵਾਰ ਤੇ ਕਰ ਰਹੇ ਹਾਂ, ਠੀਕ ਹੈ ਜੀ। ਇਸ ਕਰਕੇ ਆਪਾਂ ਪੂਰੇ ਸੂਟ ਦੀ ਵੀਡੀਓ ਤੁਹਾਨੂੰ ਇੱਕ ਵਾਰ 'ਚ ਵੀਡੀਓ ਨਹੀਂ ਦਿੰਦੇ, ਕਿਉਂਕਿ ਜੀ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਂਦੀ ਆ। ਇਸ ਕਰਕੇ ਆਪਾਂ ਨੂੰ ਥੋੜੀ ਵੀਡੀਓ ਬਣਾਉਣੀ ਪੈਂਦੀ ਆ, ਉਹਦੇ ਲਈ ਆਪਾਂ ਅਲੱਗ-ਅਲੱਗ ਵੀਡੀਓ ਤੁਹਾਨੂੰ ਦਿੰਦੇ ਰਹਿੰਦੇ ਆ, ਠੀਕ ਹੈ ਜੀ। ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਆਪਾਂ ਹਰ ਰੋਜ਼ ਨਵੀਆਂ ਨਵੀਆਂ ਵੀਡੀਓ ਤੁਹਾਡੀਆਂ ਤੇ ਇੱਥੇ ਪਾਉਂਦੇ ਰਹਿੰਦੇ ਆ, ਠੀਕ ਹੈ ਜੀ। ਹਲੋ, ਹੁਣ ਆ ਬਾਟਮ ਆ ਜੀ ਇਹਨਾਂ ਦੇ ਹੈਗੀ ਹੈ ਪੈਂਤੀ ਇੰਚ ਤਿਆਰ ਆ, ਆਪਾਂ ਬੱਤੀ ਇੰਚ ਇਹਨਾਂ ਦਾ ਪਹੁੰਚਾ ਕਟਾਈ ਕਰਨਾ ਜੀ। ਚਾਰ ਇੰਚ ਇਹਨਾਂ ਦੀ ਬੈਲਟ ਨਿਕਲੂਗੀ, ਇੱਕ ਇੰਚ ਐਕਸਟਰਾ ਮਾਰਜਨ ਇਹਦਾ ਬਲ ਦੇ ਵਿੱਚ ਆਉਂਦੀ ਹੈ ਸਿਲਾਈ ਤੇ ਉਧਰਲੇ ਪਾਸੇ, ਠੀਕ ਹੈ ਜੀ। ਦੋ ਡੇਢ ਇੰਚ ਆਪਾਂ ਐਕਸਟਰਾ ਮਾਰਜਨ ਰੱਖਦੇ ਹੁੰਦੇ ਆ। ਹੁਣ ਇਹਨਾਂ ਦਾ ਜੋ ਆ ਕੱਟ ਵਰਕ ਆ, ਆ ਦੇਖੋ ਤੁਸੀਂ ਧਿਆਨ ਨਾਲ, ਆ ਦੇਖੋ ਜੀ, ਇਹਨਾਂ ਦੇ ਪਹੁੰਚੇ ਦੇ ਉੱਪਰ ਆ ਕੱਟ ਵਰਕ ਹੋ ਰਿਹਾ। ਆਪਾਂ ਇਹਨਾਂ ਦੇ ਵਿੱਚ ਦੋ ਇੰਚ ਐਕਸਟਰਾ ਉਹਨਾਂ ਨੇ ਕੱਪੜਾ ਵੀ ਦਿੱਤਾ ਹੋਇਆ ਵੀ ਪਹੁੰਚਾ ਜੇ ਆਪਾਂ ਇੱਥੇ ਬਣਾਉਣਾ, ਕਸਟਮਰ ਦੀ ਡਿਮਾਂਡ ਹੈਗੀ ਵੀ ਕੱਟ ਵਰਕ ਦਾ ਪਹੁੰਚਾ ਬਣਾਉਣਾ ਗਾ, ਬਿਲਕੁਲ ਨਾਲ ਰੱਖਵਾਂ। ਹੁਣ ਆਪਾਂ ਕੱਪੜਾ ਐਕਸਟਰਾ ਕੱਪੜਾ ਨਹੀਂ ਲਵਾਂਗੇ, ਠੀਕ ਹੈ ਜੀ। ਇੱਦਾਂ ਬਣਨਾ ਇਹ ਪਹੁੰਚਾ ਕੱਟ ਵਰਕ ਦਾ ਤਿਆਰ ਕੀਤਾ ਜਾਊਗਾ, ਠੀਕ ਹੈ ਜੀ। ਉਹ ਵੀ ਆਪਾਂ ਤੁਹਾਨੂੰ ਵੀਡੀਓ ਦੇਵਾਂਗੇ। ਲਓ ਜੀ, ਹੁਣ ਆਪਾਂ ਬੱਤੀ ਇੰਚ ਇਹਨਾਂ ਦਾ ਪਹੁੰਚਾ ਉਤਾਰ ਲੈਂਦੇ ਆ। ਪਹੁੰਚਾ ਉਤਾਰਨ ਦਾ ਤਰੀਕਾ ਦੇਖੋ ਜੀ, ਠੀਕ ਹੈ ਜੀ। ਪਹਿਲਾਂ ਆ ਜੋ ਕਢਾਈ, ਵੈਸੇ ਮੈਂ ਤੁਹਾਨੂੰ ਇਹ ਚੀਜ਼ ਦੇ ਕਢਾਈ ਵਾਲੇ ਪਹੁੰਚੇ ਦੀ ਵੀਡੀਓ ਪਹਿਲਾਂ ਦੇ ਚੁੱਕੀ ਹਾਂ, ਫਿਰ ਵੀ ਆਪਾਂ ਫਿਰ ਤੁਹਾਨੂੰ ਦੱਸ ਦਿੰਦੇ ਹਾਂ ਦੁਬਾਰਾ, ਠੀਕ ਹੈ ਜੀ। ਇਹ ਜਿਹੜਾ ਵਰਕ ਹੁੰਦਾ ਨਾ, ਵਰਕ ਇੱਕ ਦੂਜੇ ਨਾਲ ਮਿਲਾ ਕੇ ਜ਼ਰੂਰ ਕੱਟਿਆ ਕਰੋ ਧਿਆਨ ਨਾਲ, ਕਿਤੇ ਤੇਜ਼ੀ ਨਾਲ। ਤਾਂ ਹੀ ਮੈਂ ਇਹਨਾਂ ਦਾ ਸਿੱਧਾ ਪੱਲਾ ਰੱਖਿਆ ਹੋਇਆ, ਉਲਟ ਸਾਈਡ ਘੱਟ ਪਤਾ ਲੱਗਦਾ, ਠੀਕ ਹੈ ਜੀ। ਆਹ ਦੇਖੋ, ਹੁਣ ਵਰਕ ਨਾਲ ਵਰਕ ਆਪਾਂ ਮਿਲਾਇਆ ਹੋਇਆਗਾ। ਆਹ ਦੇਖੋ ਜੀ, ਵਰਕ ਨਾਲ ਵਰਕ ਬਿਲਕੁਲ ਮਿਲਾ ਲੈਣਾ, ਵਰਕ ਨਾਲ ਵਰਕ ਮਿਲਾ ਲੈਣਾ ਤੇ ਫਿਰ ਇਹਦੀ ਕਟਿੰਗ ਕਰਿਓ, ਠੀਕ ਹੈ ਜੀ। ਦੋਨਾਂ ਪਾਸੇ ਆ ਨਾ ਪਹੁੰਚਿਆਂ ਤੇ ਵਰਕ ਇਹ। ਆ ਲਓ ਜੀ, ਹੁਣ ਆਪਾਂ ਇਹਦੀ ਕਟਿੰਗ ਕਰਾਂਗੇ। ਆਪਾਂ ਇਹਦੀ ਕਟਿੰਗ ਕਰਨੀ ਹੈ ਜੀ। ਬੱਤੀ ਇੰਚ ਪਹੁੰਚਾ ਉਤਾਰਨਾ, ਇੰਚ ਇੱਕ ਤੇਤੀ ਇੰਚ, ਬੱਤੀ ਇੰਚ ਉਤਾਰਾਂਗੇ, ਠੀਕ ਹੈ ਜੀ। ਆ ਲਓ ਜੀ, ਬੱਤੀ ਇੰਚ ਦੇ ਮਾਰਕਿੰਗ ਕਰ ਲਓ ਇਹਦੀ। ਸਿੱਧੇ ਪਾਸੇ ਉਤਾਰਿਆ ਇਸ ਕਰਕੇ ਜੀ, ਕਿਉਂਕਿ ਕਢਾਈ ਹੈ, ਕਢਾਈ ਤੇ ਪਤਾ ਨਹੀਂ ਲੱਗਦਾ ਬਾਅਦ ਚ, ਠੀਕ ਹੈ ਜੀ। ਆ ਲਓ ਜੀ, ਤੇ ਕਿਉਂਕਿ ਸਲਵਾਰ ਹੌਲੀ ਬਣਾਉਣੀ ਕਰਕੇ ਪਹੁੰਚਾ ਜੋ ਇਹਦੇ ਨਾਲ ਨਾਲ ਕਟਾਈ ਕੀਤਾ ਜਾਣਾ, ਆਪਾਂ ਇੰਨਾ ਹੀ ਪਹੁੰਚਾ ਪਾਉਣਾ ਚੌੜਾ, ਗਿਆਰਾਂ ਇੰਚ, ਸਾਢੇ ਕੁ ਗਿਆਰਾਂ ਇੰਚ ਮਾਰਕਿੰਗ ਕਰ ਦਿਓ ਇੱਥੇ। ਇੰਚ ਇੰਚ ਸਿਲਾਈ ਚ ਆਊਗਾ, ਇੱਕ ਇੱਕ ਇੰਚ ਪਾਸੇ ਐਕਸਟਰਾ ਕਢਾਈ ਦਾ ਮਾਰਜਨ ਰੱਖ ਲਿਓ ਇੱਥੋਂ, ਠੀਕ ਹੈ ਜੀ। ਇੰਚ ਦਾ ਸਿਲਾਈ ਦਾ ਮਾਰਾਂਗੇ ਨਾ, ਉਹ ਮਾਰਜਨ ਰੱਖ ਲਿਓ, ਵਿੱਚ ਆਊਗਾ।
ਤੇ ਹੁਣ ਆਪਾਂ ਇਹਨਾਂ ਦੀ ਚੌੜਾਈ ਦੇਖ ਇੱਦਾਂ ਕੱਟ ਤੇ ਜਾਣਾ। ਇਹਦਾ ਕੱਟਣ ਦਾ ਪਾਸੇ ਵਾਲਾ ਇੱਥੇ ਮਾਰਕਿੰਗ ਕਰਨ ਦਾ ਤਰੀਕਾ ਇਹੀ ਆ, ਪਾਸੇ ਵਾਲਾ ਮਾਪ ਲਓ, ਡੇਢ ਇੰਚ ਆ, ਠੀਕ ਹੈ ਜੀ। ਉੱਪਰ ਤੱਕ ਤਾਂ ਫਿਰ ਔਖਾ ਹੋ ਜਾਊਗਾ ਇੱਦਾਂ ਮਾਰਕਿੰਗ ਕਰਨੀ। ਡੇਢ ਇੰਚ ਤੇ ਇੱਥੇ ਮਾਰਕਿੰਗ ਕਰ ਲਓ, ਮੁੜ ਕੇ ਸਕੇਲ ਪੱਟੀ ਨਾਲ ਉਹ ਮਾਰਕ ਮਿਲਾ ਦਿਓ ਤੁਸੀਂ ਆਪਸ 'ਚ। ਆ ਲਓ ਜੀ, ਡੇਢ ਇੰਚ, ਠੀਕ ਹੈ ਜੀ। ਹੁਣ ਆਪਾਂ ਇਹ ਮਾਰਕਿੰਗ ਤੋਂ ਆਹ ਮਾਰਕਿੰਗ ਕਰ ਲੈਣੀ ਆ ਸਾਢੇ ਗਿਆਰਾਂ ਦਾ। ਪਹਿਲਾਂ ਕਢਾਈ ਦੇਖ ਲਿਓ ਨੀਚੇ, ਤੁਹਾਡੇ ਅੱਡੋ ਅੱਡ ਕਢਾਈ ਦਾ ਉਹ ਹੋਊਗਾ, ਉਸ ਹਿਸਾਬ ਨਾਲ ਮਾਰਕਿੰਗ ਕਰਕੇ ਇਹ ਪੱਲੇ ਉਤਾਰੇ ਆਪਾਂ, ਪਹੁੰਚੇ, ਪੱਲੇ, ਪੱਟ, ਜੋ ਵੀ ਕਹੋਗੇ, ਸਾਢੇ ਗਿਆਰਾਂ। ਆ ਲਓ ਜੀ, ਸਾਢੇ ਗਿਆਰਾਂ ਤੇ ਆਪਾਂ ਮਾਰਕਿੰਗ ਕਰ ਲਈ। ਹੁਣ ਆਪਾਂ ਮਾਰਕਿੰਗ ਦੇ ਉੱਪਰ ਉੱਪਰ ਕਟਿੰਗ ਕਰਨੀ ਆ। ਮੈਂ ਤੁਹਾਨੂੰ ਸਕੇਲ ਪੱਟੀ ਨਾਲ ਸਕੇਲ ਪੱਟੀ ਦੇ ਨਾਲ ਡਾਰਕ ਮਾਰਕਿੰਗ ਕਰਕੇ ਵੀ ਦਿਖਾ ਦਿੰਦੀ ਹਾਂ, ਠੀਕ ਹੈ ਜੀ। ਕਢਾਈ ਦਾ ਹਿਸਾਬ ਹੁੰਦਾ, ਕਢਾਈ ਦੇ ਹਿਸਾਬ ਨਾਲ ਮਾਰਕਿੰਗ ਕੀਤੀ ਜਾਂਦੀ ਹੈ। ਕਈ ਵਾਰ ਕਢਾਈ ਆਪਣੇ ਜ਼ਿਆਦਾ ਵੀ ਹੁੰਦੀ ਹੈ, ਯਾਨੀ ਕਿ ਗੋਡਿਆਂ ਤੱਕ ਕਢਾਈ ਆ ਜਾਂਦੀ ਹੈ, ਠੀਕ ਹੈ ਜੀ। ਉਹਦੇ ਨਾਲ ਫਿਰ ਉਸ ਹਿਸਾਬ ਦੀ ਕਟਾਈ ਕੀਤੀ ਜਾਂਦੀ ਆ। ਆਪਾਂ ਜਿੱਦਾਂ ਜਿੱਦਾਂ ਆਪਣੇ ਕੋਲੇ ਕੱਪੜੇ ਆਈ ਜਾਂਦੇ, ਆਪਾਂ ਤੁਹਾਨੂੰ ਉਸ ਹਿਸਾਬ ਨਾਲ ਵੀਡੀਓ ਦੇਈ ਜਾਂਦੇ ਹਾਂ, ਠੀਕ ਹੈ ਜੀ। ਪਹਿਲਾਂ ਜੋ ਆਪਾਂ ਵੀਡੀਓ ਦਿੱਤੀ ਆ ਪੌਂਚਿਆਂ ਦੀ ਕਢਾਈ ਦੀ, ਉਹ ਘੱਟ ਕਢਾਈ ਸੀ, ਉਹ 'ਚ ਪੌਂਚਾ ਹੋਰ ਹਿਸਾਬ ਦੀ ਚੌੜਾਈ ਨਾਲ ਪਿਆ। ਇਹਦੇ 'ਚ ਇੱਦਾਂ ਕਰਕੇ ਚੌੜਾਈ ਕੱਢਣੀ ਪੈਣੀ ਆਪਾਂ ਨੂੰ। ਆ ਲਓ ਜੀ। ਜੀ ਜੇ ਆਪਾਂ ਹੌਲੀ ਤੇ ਸਟ੍ਰੇਟ ਸਲਵਾਰ ਬਣਾਉਣੀ ਆ ਤਾਂ ਕਢਾਈ ਦੇ ਹਿਸਾਬ ਨਾਲ ਚੌੜਾਈ ਕੱਢ ਲਓ ਪੌਂਚੇ ਦੀ। ਆਪਾਂ ਬਾਰਾਂ ਇੰਚ ਪੌਂਚਾ ਪਾਉਂਦੇ ਹਾਂ, ਗਿਆਰਾਂ ਕੁ ਇੰਚ ਹੀ ਰਹਿ ਗਿਆ, ਠੀਕ ਹੈ ਜੀ। ਕਢਾਈ ਦੇ ਹਿਸਾਬ ਨਾਲ ਇਹਨਾਂ ਨੇ ਸਟ੍ਰੇਟ ਤੇ ਹੌਲੀ ਸਲਵਾਰ ਬਣਾਉਣੀ ਆ, ਠੀਕ ਹੈ ਜੀ। ਹੁਣ ਆਪਾਂ ਇਹਦੀ ਕਟਾਈ ਕਰ ਦਿਓ। ਆਪਾਂ ਆਹ ਵਾਲਾ ਪੌਂਚਾ ਉਤਰ ਗਿਆ, ਆਹ ਵਾਲੀ ਇਹਨਾਂ ਦੀ ਉਹ ਪੈ ਜੂਗੀ, ਬੈਲਟ ਪੈ ਜੂਗੀ। ਆ ਲਓ ਜੀ, ਆਪਾਂ ਕਟਾਈ ਕਰਕੇ ਦੂਜੀ ਤੁਹਾਨੂੰ ਮਿਲਦੇ ਆ ਫਿਰ, ਠੀਕ ਹੈ ਜੀ। ਆਹ ਮਾਰਕਿੰਗ ਦੇ ਉੱਪਰ ਉੱਪਰ ਕਟਾਈ ਕਰ ਦਿਓ। ਆ ਲਓ ਜੀ, ਬਸ ਆਪਾਂ ਮਾਰਕਿੰਗ ਕਰਕੇ ਤੁਹਾਨੂੰ ਮਿਲਦੇ ਆ। ਆਪਾਂ ਸਲਵਾਰ ਦਾ ਪੌਂਚਾ ਉਤਾਰ ਲਿਆ, ਤੁਹਾਨੂੰ ਮੈਂ ਦੱਸਿਆ ਸੀ, ਠੀਕ ਹੈ ਜੀ। ਸਟ੍ਰੇਟ ਤੇ ਹੌਲੀ ਸਲਵਾਰ ਬਣਾਉਣੀ ਹੈ ਇਹਨਾਂ ਦੀ। ਇਹਨਾਂ ਦੀ ਪੌਂਚਾ ਬੱਤੀ ਇੰਚ ਉਤਾਰਿਆ, ਬੱਤੀ ਇੰਚ ਦਾ ਲੰਬਾਈ ਲਾ ਲੈਣੀ ਆਪਾਂ ਇੱਥੋਂ, ਤਰ੍ਹਾਂ ਸਿੱਧਾ ਇੰਚ ਟੇਪ ਰੱਖ ਲਓ। ਆ ਲਓ ਜੀ।
ਆ ਮੇਰੇ ਆਉਣ ਤੋਂ ਪਹਿਲਾਂ ਪਹਿਲਾਂ ਹੀ ਚੜ੍ਹ ਗਈ ਕੋਠੇ।
ਹਾਂਜੀ, ਆਪਾਂ ਸਲਵਾਰ ਦਾ ਪੌਂਚਾ ਉਤਾਰ ਲਿਆ ਜੀ। ਇਹ ਸਿੰਪਲ ਤੇ ਹੌਲੀ ਸਲਵਾਰ ਬਣਾਉਣੀ ਆ ਉਹਨਾਂ ਦੀ, ਠੀਕ ਹੈ ਜੀ। ਆ ਲਓ, ਇਹਨਾਂ ਦਾ ਬੱਤੀ ਇੰਚ ਉਤਾਰਿਆ, ਬੱਤੀ ਇੰਚ ਇੱਥੇ ਮਾਰਕਿੰਗ ਕਰ ਲੈਣੀ ਹੈ। ਬੱਤੀ ਇੰਚ ਮਾਰਕਿੰਗ ਕਰਨੀ ਆ। ਮਾਰਕ ਕਰਨ ਤੋਂ ਬਾਅਦ ਆਪਾਂ ਝੋਲੀ ਦੀ ਮਾਰਕਿੰਗ ਕਰਨੀ ਆ। ਇੱਥੇ ਨੌ ਇੰਚ ਝੋਲੀ ਇਹ ਪਾਵਾਂਗੇ ਆਪਾਂ, ਚਾਰ ਇੰਚ, ਬਾਰਾਂ ਇੰਚ ਝੋਲੀ ਤਿਆਰ ਪਾਉਣੀ ਹੁੰਦੀ ਹੈ, ਠੀਕ ਹੈ ਜੀ। ਇੱਥੇ ਅੱਠ ਇੰਚ ਦੀ ਤਿਆਰ ਪਾ ਕੇ ਤੇ ਚਾਰ ਇੰਚ ਉਹਦਾ ਪੈ ਜਾਊਗਾ, ਬਾਰਾਂ ਇੰਚ ਤਿਆਰ ਹੋ ਜੂਗੀ, ਠੀਕ ਹੈ ਜੀ। ਆਪਾਂ ਹੁਣ ਇੱਥੇ ਦਸ ਇੰਚ ਦੀ ਕਟਾਈ ਕਰਾਂਗੇ, ਕਿਉਂਕਿ ਕੁੰਦੇ ਤੋਂ ਬਾਅਦ ਉਹਦੀ ਕਟਾਈ ਸ਼ੇਪ ਬਣਾਉਣੀ ਹੁੰਦੀ ਹੈ। ਦਸ ਇੰਚ ਝੋਲੀ ਰੱਖ ਲਿਓ, ਠੀਕ ਹੈ ਜੀ। ਕੇਰਾ ਹੁਣ ਇਹਦੀ ਸਾਰੇ ਦੀ ਲੈਂਥ ਨਾਪ ਲੈਣੀ ਆਪਾਂ ਕਿੰਨੀ ਬਣ ਗਈ, ਠੀਕ ਹੈ ਜੀ। ਸਾਢੇ ਇਕਤਾਲੀ ਇੰਚ ਤਿਆਰ ਹੋਣਗੀ। ਇੱਧਰੋਂ ਫੇਰ ਸਾਢੇ ਚਾਰ ਇਕਤਾਲੀ ਇੰਚ ਤੇ ਮਾਰਕਿੰਗ ਕਰ ਲੈਣੀ ਆ ਇਸ ਤਰ੍ਹਾਂ ਹੀ, ਠੀਕ ਹੈ ਜੀ। ਇਹ ਮਾਰਕਿੰਗ ਕਰਨ ਤੋਂ ਬਾਅਦ ਇੱਧਰਲੇ ਪਾਸੇ ਆਪਾਂ ਝੋਲੀ ਮਾਰਕ ਕੀਤਾ ਨਾ, ਇੱਧਰਲੇ ਪਾਸੇ ਆਪਾਂ ਨੂੰ ਕੁੰਦੇ ਦੀ ਲੰਬਾਈ ਮਾਰਕ ਕਰਾਂਗੇ ਇਸ ਤਰ੍ਹਾਂ ਹੀ ਬੱਤੀ ਇੰਚ।
ਝੋਲੀ ਇੱਧਰ ਜਾਊਗੀ, ਠੀਕ ਹੈ ਜੀ। ਉਹੀ ਦਸ ਇੰਚ, ਦੋ ਇੰਚ ਆ ਕੰਨੀ ਉਤਾਰਨੀ ਹੈ ਜੀ ਆਪਾਂ। ਕੰਨੀ ਉਤਾਰ ਦਿਆ ਕਰੋ, ਹਰੇਕ ਵੀਡੀਓ ਵਿੱਚ ਆਪਾਂ ਤੁਹਾਨੂੰ ਇਹ ਦੱਸਦੇ ਹਾਂ, ਕੰਨੀ ਹਰੇਕ ਕੱਪੜੇ ਦੀ ਉਤਾਰ ਦਿਆ ਕਰੋ। ਆ ਲਓ ਜੀ, ਹੁਣ ਉਹ ਦੋ ਇੰਚ ਇੱਧਰੋਂ ਬੱਤੀ ਇੰਚ ਦਾ ਲਾ ਲਿਆ, ਇੱਧਰੋਂ ਬੱਤੀ, ਉਲਟ ਸਾਈਡ ਬੱਤੀ ਇੰਚ ਲਾ ਲਿਆ। ਇਹਨਾਂ ਨੂੰ ਮਾਰਕਿੰਗ ਨੂੰ ਦੋ ਦੋ ਇੰਚ ਚੜਾਈ ਪਾ ਕੇ ਇੱਦਾਂ ਮਿਲਾ ਦੇਣਾ, ਠੀਕ ਹੈ ਜੀ। ਇਹ ਬਿਲਕੁਲ ਸਿੰਪਲ ਤੇ ਹੌਲੀ ਸਲਵਾਰ ਬਣੂਗੀ, ਠੀਕ ਹੈ ਜੀ। ਸਟ੍ਰੇਟ ਸਲਵਾਰ ਬਣੂਗੀ, ਕੱਟ ਵਰਕ ਇਹਨਾਂ ਦੇ ਪੌਂਚਿਆਂ ਤੇ ਆਊਗਾ, ਠੀਕ ਹੈ ਜੀ। ਹੁਣ ਇਹਨਾਂ ਦੀ ਲੰਬਾਈ ਉਤਾਰ ਲਿਓ, ਆਹ ਵਾਲੀ ਜੀ। ਲੰਬਾਈ ਉਤਾਰਨ ਤੋਂ ਬਾਅਦ ਮੈਂ ਕੰਨੀ ਉਤਾਰ ਕੇ ਤੁਹਾਨੂੰ ਦੱਸਦੀ ਹਾਂ, ਠੀਕ ਹੈ ਜੀ। ਆ ਮਿਲਦੇ ਆਪਾਂ ਲੰਬਾਈ ਉਤਾਰ ਲਈਏ। ਹਾਂਜੀ, ਆਪਾਂ ਸਲਵਾਰ ਦੀ ਲੰਬਾਈ ਉਤਾਰੀ ਆ ਤੇ ਕੰਨੀ ਉਤਾਰੀ ਆ। ਕੰਨੀ ਉਤਾਰਨ ਤੋਂ ਬਾਅਦ ਆਪਾਂ ਦੋ ਇੰਚ ਇੱਥੇ ਡੇਢ ਇੰਚ ਕੁੰਦਾ ਪਾਉਣਾ, ਠੀਕ ਹੈ ਜੀ। ਡੇਢ ਇੰਚ ਦਾ ਮਾਰਕਿੰਗ ਉਸੇ ਤਰ੍ਹਾਂ ਹੀ ਕਰ ਲਿਓ। ਇੱਧਰ ਵੀ ਡੇਢ ਇੰਚ ਇਹਨਾਂ ਨੂੰ ਮਾਰਕਿੰਗ ਨੂੰ ਮਿਲਾ ਲੈਣੀ ਆ ਆਪਸ ਵਿੱਚ, ਇਸ ਤਰ੍ਹਾਂ ਮਿਲਾ ਲਿਓ, ਠੀਕ ਹੈ ਜੀ। ਆ ਮਿਲਾ ਲਿਆ ਆਪਾਂ। ਇਹ ਮੁੜ ਕੇ ਮਾਰਕਿੰਗ ਦੇ ਉੱਪਰ ਉੱਪਰ ਇੱਦਾਂ ਕਟਿੰਗ ਕਰ ਦੇਣੀ ਹੈ। ਸਿੰਪਲ ਬਿਲਕੁਲ ਸਿੱਧੀ ਸਲਵਾਰ ਇਹ ਹੈ ਜੀ, ਠੀਕ ਹੈ। ਬਸ ਇਹਦੀ ਮਾਰਕਿੰਗ ਦੇ ਉੱਪਰ ਉੱਪਰ ਕਟਿੰਗ ਕਰਕੇ ਤੁਹਾਨੂੰ ਮੈਂ ਜਿਹੜੀ ਪੌਂਚੇ ਦੀ ਤੇ ਉਹਦੀ ਡੇਢ ਇੰਚ ਦੀ ਕਾਟ ਪੈਂਦੀ ਹੈ, ਫਿਰ ਉਹ ਸਮਝਾਉਂਦੀ ਆ। ਮਾਰਕਿੰਗ ਕੀਤੀ ਹੋਈ ਆਪਾਂ ਕਟਿੰਗ ਕਰ ਲਈਏ, ਠੀਕ ਹੈ ਜੀ। ਫਿਰ ਮਿਲਦੇ। ਚਲੋ ਹਾਂਜੀ, ਆ ਮਾਰਕਿੰਗ ਦੇ ਉੱਪਰ ਉੱਪਰ ਆਪਾਂ ਕਟਿੰਗ ਕਰ ਲਈ। ਆਹ ਪੱਲਾ ਚੱਕ ਲਓ, ਆਹ ਪੱਲਾ ਚੱਕ ਲਓ, ਕੋਈ ਵੀ ਚੱਕ ਲਓ, ਇੱਕ ਪੱਲਾ ਚੱਕ ਲੈਣਾ, ਠੀਕ ਹੈ ਜੀ। ਇਹ ਚੱਕਣ ਤੋਂ ਬਾਅਦ ਉਲਟਾ ਕੇ ਇਹਦੇ ਉੱਪਰ ਰੱਖ ਲਓ, ਠੀਕ ਹੈ ਜੀ, ਇਸ ਤਰ੍ਹਾਂ।
ਮੇਰਾ ਤਾਂ ਸੁਬਹ ਪਾ ਕੇ।
ਹਜੇ ਨਾ ਚਲਾਈ, ਉੱਪਰ ਧਰ ਕੇ ਮਿਲਾ ਕੇ ਝੋਲੀ ਕਟਿੰਗ ਕਰਤੀ ਆ ਇੱਥੋਂ, ਠੀਕ ਹੈ ਜੀ। ਆ ਹੁਣ ਆਪਾਂ ਤੁਹਾਨੂੰ ਮੈਂ ਦੱਸਦੀ ਜਿਹੜੀ ਡੇਢ ਇੰਚ ਦੀ ਇਹ ਸਟ੍ਰੇਟ ਸਲਵਾਰ ਦੇ ਵਿੱਚ, ਦੂਸਰੀ ਸਲਵਾਰ 'ਚ ਵੀ ਵੈਸੇ ਮੈਂ ਤਾਂ ਪਾਉਂਦੀ ਹੀ ਪਾਉਂਦੀ ਆ, ਕਈ ਕਸਟਮਰ ਨਹੀਂ ਪਵਾਉਂਦੇ ਹੈ ਨਾ, ਜਾਂ ਨਹੀਂ ਵੀ ਪਾਉਂਦਾ ਕੋਈ, ਠੀਕ ਹੈ ਜੀ। ਉਹ ਮੈਂ ਡੇਢ ਕਾਟ ਇੰਚ ਦੀ ਇੱਥੋਂ ਕਾਟ ਜਿਹੜੀ ਪੈਂਦੀ ਪਾਉਂਦੀ ਆ ਪੌਂਚੇ ਦੇ ਵਿੱਚ। ਇਹ ਤਾਂ ਹੁਣ ਕਢਾਈ ਵਾਲੀ ਸਲਵਾਰ, ਇਹਦੇ 'ਚ ਤਾਂ ਪੈਣੀ ਪੈਣੀ ਆ। ਵੈਸੇ ਕਈ ਜ਼ਿਆਦਾ ਕਢਾਈ ਵਾਲੀ ਸਲਵਾਰਾਂ 'ਚ ਹੀ ਪਵਾਉਂਦੇ ਆ, ਕੱਲੀਆਂ 'ਚ, ਦੂਜੀ ਸਲਵਾਰ 'ਚ ਨਹੀਂ ਪਾਉਂਦੇ, ਠੀਕ ਹੈ ਜੀ। ਆਹ ਦੇਖੋ ਜੀ, ਹੁਣ ਇਹਨਾਂ ਦੇ ਦੋਨੇ ਪੌਂਚੇ ਆਪਾਂ ਜਿਹੜੇ ਕਟਿੰਗ ਕੀਤੇ ਆ, ਇਹਨਾਂ ਨੂੰ ਇੱਦਾਂ ਫੋਲਡਿੰਗ ਕਰਕੇ ਨਾਲ ਹੀ ਰੱਖ ਲੈਣਾ ਉਹਦੇ, ਠੀਕ ਹੈ ਜੀ। ਆਹ ਤਾਂ ਕਢਾਈ ਵਾਲਾ ਐਕਸਟਰਾ ਹੈਗਾ ਜਿਹੜਾ ਆਪਾਂ ਪੌਂਚੇ ਬੰਨ੍ਹਦੇ ਉਹ ਕੱਪੜਾ ਹੈਗਾ, ਥੱਲੇ ਫੋਲਡਿੰਗ ਉਹ ਕਰ ਦੇਣਾ। ਆਹ ਲਓ ਜੀ, ਇਹਨੂੰ ਇੱਦਾਂ ਰੱਖ ਲੈਣਾ ਇਹਨਾਂ ਦੇ ਸਾਹਮਣੇ, ਠੀਕ ਹੈ ਜੀ, ਦੋ ਸਲਵਾਰ ਦੇ ਸਾਹਮਣੇ ਬਿਲਕੁਲ ਆਏ। ਆਹ ਲਓ ਜੀ, ਇਸ ਤਰ੍ਹਾਂ, ਠੀਕ ਹੈ। ਉਸ ਤੋਂ ਬਾਅਦ ਇਹਨੂੰ ਫੋਲਡਿੰਗ ਕਰਕੇ ਦੂਸਰੇ ਪੌਂਚੇ ਨੂੰ ਵੀ ਇੱਦਾਂ ਹੀ ਰੱਖ ਲੈਣਾ। ਇਹ ਕਢਾਈ ਵਾਲਿਆਂ ਦੀ ਹੈ ਮੇਨ ਵੀਡੀਓ।
ਆ ਲਓ ਜੀ, ਠੀਕ ਹੈ ਜੀ। ਇਸ ਤਰ੍ਹਾਂ ਕੋਈ ਵਲ ਨਾ ਰਵੇ ਭੈਣੇ ਵਿੱਚ, ਧਿਆਨ ਨਾਲ ਦੇਖ ਕੇ ਹਨਾ ਰੱਖ ਲਿਓ ਸੈਟਿੰਗ ਕਰਕੇ ਕੱਪੜਾ। ਕੋਈ ਵਲ ਰਹਿ ਗਿਆ ਫਿਰ ਕਾਟ ਘੱਟ ਵੱਧ ਤੇ ਸਲਵਾਰ ਦਾ ਇੱਕ ਪੱਲਾ ਉੱਚਾ ਇੱਕ ਪੱਲਾ ਨੀਵਾਂ ਹੋ ਜਾਊਗਾ ਤੁਹਾਡਾ, ਧਿਆਨ ਰੱਖਿਓ ਇਹ ਚੀਜ਼ ਦਾ। ਆਹ ਤਾਂ ਆਪਣੀ ਫੋਲਡਿੰਗ ਹੋਣੀ ਹੈ ਤਰਪਾ ਉਹਦਾ ਪੌਂਚਿਆਂ ਦਾ ਕੱਟ ਵਰਕ ਆ, ਠੀਕ ਹੈ ਜੀ। ਇਸ ਤਰ੍ਹਾਂ ਉਹਨਾਂ ਤੋਂ ਛੱਡਿਆ ਵਾ। ਆ ਲਓ ਜੀ, ਹੁਣ ਆਪਾਂ ਧਰ ਲਈ ਪੂਰੀ ਤਰ੍ਹਾਂ ਵਲ ਵੁਲ ਕੱਢ ਲਏ ਇਹਨਾਂ ਦੇ, ਠੀਕ ਹੈ ਜੀ। ਹੁਣ ਆਪਾਂ ਕੀ ਕਰਨਾ, ਇੱਥੋਂ ਪਾਉਣੀ ਆ, ਆਹ ਲਓ ਇੰਚ ਡੇਢ ਇੰਚ ਦੀ ਇੱਥੋਂ ਕਾਟ ਪਾਵਾਂਗੇ। ਇਹਦੇ ਨਾਲ ਸਲਵਾਰ ਸਟਰੇਟ ਤੇ ਜਿਹੜੀ ਕਢਾਈ ਆ ਬਿਲਕੁਲ ਵੀ ਉੱਪਰ ਨੂੰ ਝੋਲ ਨਹੀਂ ਡਿੱਗੂਗੀ, ਕਢਾਈ ਦੇ ਉੱਪਰ ਨਹੀਂ ਝੋਲ ਡਿੱਗਦੀ ਇਸ ਨਾਲ, ਨਹੀਂ ਤਾਂ ਉੱਪਰ ਨੂੰ ਕੱਪੜਾ ਡਿੱਗਦਾ ਰਹਿੰਦਾ ਨਾ। ਉਹ ਤੁਹਾਨੂੰ ਕਿਸੇ ਦਿਨ ਆਪਾਂ ਪਹਿਨੀ ਹੋਈ ਪਿੱਕ ਨਾਲ ਲਾਵਾਂਗੇ ਵੀਡੀਓ ਦੀ, ਠੀਕ ਹੈ ਜੀ। ਜਿਵੇਂ ਝੋਲੀ ਦੇ ਵਿੱਚ ਡਿੱਗਦਾ ਉੱਤੇ ਨੂੰ ਪੌਂਚਿਆਂ ਦੇ ਵਰਕ ਦੇ ਉੱਪਰ ਡਿੱਗਦਾ ਹੁੰਦਾ ਕੱਪੜਾ, ਠੀਕ ਹੈ ਜੀ, ਉਹ ਠੀਕ ਨਹੀਂ ਲੱਗਦਾ। ਇਸ ਤਰ੍ਹਾਂ ਆਪਾਂ ਇੰਚ ਡੇਢ ਇੰਚ ਦੀ ਇੱਦਾਂ ਕਾਟ ਪਾ ਦੇਣੀ ਇਸ ਤਰ੍ਹਾਂ, ਠੀਕ ਹੈ ਜੀ। ਇੰਚੀ ਟੇਪ ਇੰਨਾ ਰੱਖ ਲਿਆ ਤਾਂ ਦਿਖਦਾ ਹੋਊਗਾ, ਠੀਕ ਹੈ। ਆਹ ਦੇਖੋ ਜੀ, ਇੱਦਾਂ ਮਿਲਾ ਲਿਓ ਇਸ ਤਰ੍ਹਾਂ, ਠੀਕ ਹੈ ਜੀ। ਇਸ ਤਰ੍ਹਾਂ ਕਾਟ ਪੈਣੀ ਹੈ, ਇਹ ਕਟਿੰਗ ਕਰ ਦੇਣੀ ਹੈ ਮੁੜ ਕੇ ਇਹਦੀ। ਤੇ ਫਿਰ ਵਲ ਪਾਉਂਦੇ ਸਮੇਂ ਵੀ ਇਹ ਇੱਥੋਂ ਜਿੱਥੋਂ ਜਦੋਂ ਵਲ ਆ ਗਿਆ ਆਪਣੇ ਪੌਂਚੇ ਦੇ ਵਿੱਚ ਕੱਟ ਲਾ ਲੈਣਾ ਉੱਥੇ, ਤਾਂ ਵਲ ਪਾਉਣ ਲੱਗੇ ਉਹ ਚੱਕ ਕੇ ਵਲ ਪਾਉਣਾ, ਥੋੜ੍ਹਾ ਜਿਹਾ ਉੱਚਾ ਚੱਕ ਕੇ, ਠੀਕ ਹੈ। ਆਪਾਂ ਫਿਰ ਕਿਸੇ ਦਿਨ ਵੀਡੀਓ ਬਣਾਵਾਂਗੇ ਇਸ ਟੌਪਿਕ 'ਤੇ, ਵਲਾਂ ਦੀ ਵੀਡੀਓ ਵੀ ਪਾਵਾਂਗੇ ਜ਼ਰੂਰ, ਠੀਕ ਹੈ ਜੀ। ਬਸ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ, ਇਸੇ ਤਰ੍ਹਾਂ ਤੁਹਾਨੂੰ ਨਵੀਆਂ ਨਵੀਆਂ ਵੀਡੀਓ ਦੇਖਣ ਨੂੰ ਮਿਲਣਗੀਆਂ। ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ, ਠੀਕ ਹੈ ਜੀ। ਇੱਕ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ, ਠੀਕ ਹੈ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ, ਧੰਨਵਾਦ ਜੀ।